ਗੁਰੂ ਸਵਾਰੇ ਖਾਲਸਾ ਜੀ, ਅੱਜ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਕਿ ਅਜੋਕੇ ਸਮੇਂ ਦੇ ਵਿੱਚ ਸਿੱਖ ਕੌਮ ਦੇ ਵਿੱਚ ਚੁਪਹਿਰਾ ਕੱਟਣ ਦੀ ਰੀਤ ਜੋ ਆਰੰਭ ਹੋਈ ਹੈ, ਬਹੁਤ ਸਾਰੇ ਸਿੱਖ ਆਪਾਂ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਜਾ ਕੇ ਚੁਪਹਿਰਾ ਕੱਟਦੇ ਨੇ। ਇਸ ਚੁਪਹਿਰੇ ਨੂੰ ਕੱਟਣਾ, ਇਸ ਦੀ ਸਿੱਖ ਧਰਮ ਦੇ ਵਿੱਚ ਕੀ ਮਰਿਆਦਾ ਏ? ਕੀ ਇਹ ਚੁਪਹਿਰਾ ਕੱਟਣਾ ਸਿੱਖੀ ਸਿਧਾਂਤਾਂ ਦੇ ਮੁਤਾਬਕ ਸਹੀ ਹੈ? ਇਸ ਵਿਸ਼ੇ ਨੂੰ ਅੱਜ ਆਪਾਂ ਵਿਚਾਰਨ ਅਤੇ ਸਮਝਣ ਦਾ ਯਤਨ ਕਰਨਾ ਹੈ ਜੀ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੁਪਹਿਰਾ ਕੱਟਣ ਦਾ ਜਿਹੜਾ ਇਹ ਮਰਿਆਦਾ ਜਾਂ ਟ੍ਰੈਂਡ ਇੱਕ ਆਰੰਭ ਹੋਇਆ ਹੈ, ਇਹਦੇ ਬਾਰੇ ਕੇਵਲ ਦੋ ਤਿੰਨ ਬੇਨਤੀਆਂ ਮੈਂ ਕਰਨੀਆਂ ਚਾਹਾਂਗਾ। ਪਹਿਲੀ ਬੇਨਤੀ ਤੇ ਇਹ ਕਿ ਗੁਰਬਾਣੀ ਪੜ੍ਹਨਾ ਹਰ ਸਿੱਖ ਦਾ ਫਰਜ਼ ਆ। ਗੁਰਬਾਣੀ ਪੜ੍ਹਨੀ, ਗੁਰਬਾਣੀ ਨੂੰ ਵਿਚਾਰਨਾ ਹਰ ਸਿੱਖ ਨੂੰ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਗੁਰਬਾਣੀ ਦਾ ਓਟ ਆਸਰਾ ਤੱਕਣਾ, ਗੁਰਬਾਣੀ ਦੇ ਨਾਲ ਜੁੜ ਕੇ ਰਹਿਣਾ ਹਰ ਸਿੱਖ ਦਾ ਨਿੱਤ ਦਾ ਕਰਮ ਹੋਣਾ ਚਾਹੀਦਾ ਹੈ ਕਿ ਉਹ ਅੰਮ੍ਰਿਤ ਵੇਲਾ ਸਾਂਭੇ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੀ ਬਾਣੀ ਨੂੰ ਪੜ੍ਹੇ, ਸੰਧਿਆ ਦੇ ਸਮੇਂ ਵੀ ਰਹਿਰਾਸ ਸਾਹਿਬ ਦਾ ਪਾਠ ਕਰੇ। ਇੱਥੋਂ ਤੱਕ ਕਿ ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਚੰਗਾ ਤੇ ਇਹ ਹੈ ਕਿ ਹਰ ਸਿੱਖ ਆਪਣਾ ਸਹਿਜ ਪਾਠ ਜਾਰੀ ਰੱਖੇ, ਆਰੰਭ ਰੱਖੇ ਅਤੇ ਡੇਢ ਦੋ ਮਹੀਨੇ ਬਾਅਦ ਭੋਗ ਪਾ ਦੇਵੇ। ਭਾਵ ਕਿ ਹਰ ਸਿੱਖ ਗੁਰਬਾਣੀ ਨੂੰ ਪੜ੍ਹੇ, ਗੁਰਬਾਣੀ ਦੇ ਨਾਲ ਜੁੜਿਆ ਰਹੇ। ਸਿੱਖ ਜਿੰਨੀ ਮਰਜ਼ੀ ਗੁਰਬਾਣੀ ਪੜ੍ਹੇ, ਕੋਈ ਇਤਰਾਜ਼ ਨਹੀਂ, ਕੋਈ ਰੋਕ ਟੋਕ ਨਹੀਂ, ਕੋਈ ਸਵਾਲ ਨਹੀਂ। ਗੁਰਬਾਣੀ ਵੱਧ ਤੋਂ ਵੱਧ ਗੁਰਬਾਣੀ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ ਤੇ ਵਿਚਾਰਨੀ ਚਾਹੀਦੀ ਹੈ। ਪਰ ਇਹ ਜਿਹੜਾ ਚੁਪਹਿਰਾ ਕੱਟਣਾ ਹੈ ਨਾ, ਜਦੋਂ ਅਸੀਂ ਇਸ ਨੂੰ ਵਿਚਾਰਨ ਦਾ ਯਤਨ ਕਰਦੇ ਹਾਂ ਨਾ, ਸਭ ਤੋਂ ਪਹਿਲਾਂ ਕਿ ਜਿਹੜਾ ਕੱਟਣਾ ਸ਼ਬਦ ਹੈ ਨਾ, ਉਹਦੀ ਜਦੋਂ ਅਸੀਂ ਪਰਿਭਾਸ਼ਾ ਨੂੰ ਦੇਖਦੇ ਹਾਂ ਜਾਂ ਪਰਿਭਾਸ਼ਿਤ ਕਰਨ ਦਾ ਯਤਨ ਕਰਦੇ ਹਾਂ, ਤਾਂ ਗੁਰਬਾਣੀ ਪੜ੍ਹਨੀ, ਗੁਰਬਾਣੀ ਵਿਚਾਰਨੀ, ਗੁਰਬਾਣੀ ਨੂੰ ਗਾਉਣਾ ਹੋਰ ਗੱਲ ਆ। ਗੁਰਬਾਣੀ ਦੇ ਵਿੱਚ ਜ਼ਿਕਰ ਹੈ ਕਿ ਹਰ ਸਿੱਖ ਗੁਰਬਾਣੀ ਨੂੰ ਪੜ੍ਹੇ, ਵਿਚਾਰੇ, ਪਰ ਕੱਟਣ ਦੀ ਗੱਲ ਗੁਰਬਾਣੀ ਦੇ ਮੁਤਾਬਕ ਠੀਕ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਅਜਿਹਾ ਹਵਾਲਾ ਸਾਨੂੰ ਨਹੀਂ ਮਿਲਦਾ ਕਿ ਗੁਰਬਾਣੀ ਨੂੰ ਕੱਟਣਾ ਵੀ ਚਾਹੀਦਾ ਹੈ, ਜਾਂ ਇਤਿਹਾਸਕ ਤੌਰ ਤੇ ਸਿੱਖ ਜਿਹੜੇ ਆ ਚੁਪਹਿਰਾ ਕੱਟਦੇ ਹੋਣ, ਸਾਨੂੰ ਜਿਹੜਾ ਕੋਈ ਵੀ ਸਬੂਤ ਇਤਿਹਾਸਕ ਜਿਹੜਾ ਉਹ ਹਵਾਲਾ ਨਹੀਂ ਮਿਲਦਾ।
ਸੋ ਪਹਿਲੀ ਬੇਨਤੀ ਮੈਂ ਕੱਟਣ ਦੇ ਨਾਲ ਸੰਬੰਧਿਤ ਕਰਨਾ ਚਾਹਾਂਗਾ ਕਿ ਜਿਹੜਾ ਕੱਟਣਾ ਹੈ, ਕੱਟਣ ਦਾ ਮਤਲਬ ਹੁੰਦਾ ਬੱਧਾ ਚੱਟੀ, ਧੱਕੇ ਦੇ ਨਾਲ ਕੋਈ ਕੰਮ ਕਰ ਰਹੇ ਹਾਂ, ਉਹਦਾ ਮਨ ਨਹੀਂ ਕਰਦਾ, ਜ਼ਿੰਦਗੀ ਕੱਟ ਰਹੇ ਹਾਂ, ਫਲਾਣਾ ਬੰਦਾ ਜੇਲ੍ਹ ਕੱਟ ਕੇ ਆਇਆ, ਭਾਵ ਕਿ ਉਹ ਚਾਹੁੰਦਾ ਨਹੀਂ ਸੀ ਪਰ ਉਹਨੂੰ ਜਿਹੜਾ ਉਹ ਕੰਮ ਕਰਨਾ ਪਿਆ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਤੇ ਗੁਰਬਾਣੀ ਸਿੱਖ ਧੱਕੇ ਦੇ ਨਾਲ ਨਹੀਂ ਪੜ੍ਹਦਾ ਵੀ ਮੇਰਾ ਮਨ ਨਹੀਂ ਕਰਦਾ ਤੇ ਫਿਰ ਵੀ ਮੈਂ ਬਾਣੀ ਪੜ੍ਹ ਰਿਹਾ। ਸੋ ਕੱਟਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਕੱਟਣ ਨੂੰ ਪਰਿਭਾਸ਼ਿਤ ਅਸੀਂ ਸਿੱਖੀ ਸਿਧਾਂਤਾਂ ਦੇ ਮੁਤਾਬਕ ਨਹੀਂ ਕਰ ਸਕਦੇ। ਅਗਲੀ ਬੇਨਤੀ ਹੈ ਕਿ ਜਦੋਂ ਅਸੀਂ ਚੁਪਹਿਰੇ ਦੀ ਗੱਲ ਕਰਦੇ ਹਾਂ ਨਾ, ਚੁਪਹਿਰਾ ਗੁਰਬਾਣੀ ਦੇ ਵਿੱਚ ਜ਼ਿਕਰ ਹੁੰਦਾ ਪਹਿਰ ਦਾ ਕਿ ਤਿੰਨ ਘੰਟੇ ਆਉਣ ਤੇ ਇੱਕ ਪਹਿਰ ਬਣਦਾ ਹੈ ਅਤੇ ਤਿੰਨਾਂ ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ। ਤੇ ਜਦੋਂ ਚੁਪਹਿਰਾ ਸ਼ਬਦ ਵਰਤਿਆ ਜਾਂਦਾ, ਚੁਪਹਿਰੇ ਦਾ ਮਤਲਬ ਚਾਰ ਪਹਿਰ, ਚਾਰ ਪਹਿਰ ਭਾਵ ਬਾਰਾਂ ਘੰਟੇ ਬਣ ਜਾਂਦੇ ਨੇ। ਤੇ ਕੀ ਜਿਹੜੇ ਸਿੱਖ ਹੁਣ ਚੁਪਹਿਰਾ ਕੱਟਣ ਜਾਂਦੇ ਨੇ, ਕੀ ਉਹ ਬਾਰਾਂ ਘੰਟੇ ਬੈਠ ਕੇ ਬਾਣੀ ਪੜ੍ਹਦੇ ਨੇ, ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ? ਢਾਈ ਤਿੰਨ ਘੰਟਿਆਂ ਦੇ ਵਿੱਚ ਉਹ ਚੁਪਹਿਰਾ ਕੱਟ ਕੇ ਵਾਪਸ ਆ ਜਾਂਦੇ ਨੇ। ਹੁਣ ਇਹਦਾ ਮਤਲਬ ਬੈਠਦੇ ਨੇ ਇੱਕ ਪਹਿਰ, ਤਿੰਨ ਘੰਟੇ ਬੈਠੇ ਇੱਕ ਪਹਿਰ, ਫਿਰ ਉਹਦਾ ਨਾਮ ਵੀ ਇੱਕ ਪਹਿਰ ਕੱਟਣਾ ਹੋਣਾ ਚਾਹੀਦਾ ਨਾ, ਚੁਪਹਿਰਾ ਕੱਟਣਾ ਤੇ ਬਣਦਾ ਹੀ ਨਹੀਂ। ਸੋ ਇਹ ਜਿਹੜਾ ਨਾਮ ਦਿੱਤਾ ਗਿਆ ਹੈ ਸੁਖਮਨੀ ਸਾਹਿਬ ਦਾ ਪਾਠ ਕਰਨਾ, ਚੁਪਹਿਰਾ ਨਾਮ ਦੇ ਕੇ, ਨਾ ਤੇ ਚੁਪਹਿਰੇ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਸਿਰਲੇਖ ਅਜਿਹਾ ਬਾਣੀ ਦਾ ਮਿਲਦਾ ਹੈ ਅਤੇ ਨਾ ਹੀ ਚੁਪਹਿਰਾ ਕੱਟਣਾ ਜਿਹੜਾ ਹੈ ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪਰਿਭਾਸ਼ਿਤ ਕਰ ਸਕਦੇ। ਇਹ ਨਾਮ ਹੀ ਜਿਹੜਾ ਹੈ ਉਹ ਠੀਕ ਨਹੀਂ ਜਾਪਦਾ ਜਦੋਂ ਅਸੀਂ ਵਿਚਾਰਨ ਦਾ ਯਤਨ ਕਰਦੇ ਹਾਂ। ਜਾਂ ਤੇ ਬਾਰਾਂ ਘੰਟੇ ਪੂਰੇ ਕਰਦੇ ਹੋਣ ਫਿਰ ਵੀ ਕਿਤੇ ਨਾ ਕਿਤੇ ਅਸੀਂ ਠੀਕ ਮੰਨ ਸਕਦੇ ਹਾਂ, ਪਰ ਇੱਕ ਪਹਿਰ ਪੜ੍ਹ ਕੇ ਬਾਣੀ ਤੇ ਕਹਿਣਾ ਅਸੀਂ ਚਾਰ ਪਹਿਰ ਪੜ੍ਹ ਕੇ ਆਏ ਹਾਂ, ਇਹ ਵੀ ਗੁਰੂ ਦੀ ਬਾਣੀ ਦੇ ਨਾਲ ਜਾਂ ਗੁਰੂ ਦੇ ਨਾਲ ਇਨਸਾਫ ਤੇ ਨਾ ਨਾ ਹੋਇਆ, ਫਿਰ ਉਹ ਚੁਪਹਿਰੇ ਨੂੰ ਕੱਟ ਕੇ ਆਏ ਹਾਂ। ਸੋ ਇਹ ਜਿਹੜਾ ਨਾਮ ਦਿੱਤਾ ਗਿਆ ਚੁਪਹਿਰਾ ਕੱਟਣਾ, ਇਸ ਨੂੰ ਅਸੀਂ ਇਤਿਹਾਸਕ ਜਾਂ ਗੁਰਬਾਣੀ ਦੇ ਮੁਤਾਬਕ ਸਹੀ ਜਿਹੜਾ ਉਹ ਕਰਾਰ ਨਹੀਂ ਦੇ ਸਕਦੇ। ਹੋਰ ਅਗਲੀ ਬੇਨਤੀ ਜਿਹੜੀ ਵਾਰ-ਵਾਰ ਕੁਝ ਸਿੱਖਾਂ ਦੇ ਵੱਲੋਂ ਕਿਹਾ ਜਾਂਦਾ ਹੈ ਜਿਹੜੇ ਚੁਪਹਿਰਾ ਕੱਟਦੇ ਨੇ ਕਿ ਅਸੀਂ ਗੁਰਬਾਣੀ ਪੜ੍ਹਦੇ ਹਾਂ, ਕੀ ਇਤਰਾਜ਼ ਹੈ? ਗੁਰਬਾਣੀ ਪੜ੍ਹਨੀ ਮਾੜੀ ਗੱਲ ਹੈ? ਗੁਰਬਾਣੀ ਤੇ ਪੜ੍ਹਨੀ ਚਾਹੀਦੀ ਹੈ, ਇਹਦੇ 'ਤੇ ਸਵਾਲ ਜਾਂ ਸ਼ੰਕੇ ਕਿਉਂ ਕੀਤੇ ਜਾਂਦੇ ਨੇ? ਮੈਂ ਪਹਿਲਾਂ ਵੀ ਆਰੰਭ ਦੇ ਵਿੱਚ ਸੰਗਤ ਜੀ ਬੇਨਤੀ ਕੀਤੀ ਹੈ ਕਿ ਗੁਰਬਾਣੀ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਨੂੰ ਵਿਚਾਰਨਾ ਚਾਹੀਦਾ ਹੈ। ਪਰ ਜਿਹੜਾ ਗੁਰਬਾਣੀ ਨੂੰ ਪੜ੍ਹਨਾ ਹੈ ਨਾ, ਇੱਕ ਗੱਲ ਸਾਨੂੰ ਸਮਝਣੀ ਪਏਗੀ, ਇਹ ਬੜੀ ਜ਼ਰੂਰੀ ਬੇਨਤੀ, ਇਹਨੂੰ ਧਿਆਨ ਦੇ ਨਾਲ ਸੁਣਨਾ।
ਕਿ ਗੁਰਬਾਣੀ ਨੂੰ ਪੜ੍ਹਨਾ ਜਿਹੜਾ ਹੈ ਨਾ, ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ ਨਾ, ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਗੁਰਬਾਣੀ ਪੜ੍ਹਨੀ ਸਿੱਖ ਦੀ ਸ਼ਖਸੀ ਰਹਿਣੀ ਦਾ ਹਿੱਸਾ ਹੈ, ਨਾ ਕਿ ਪੰਥਕ। ਸੰਗਤੀ ਰੂਪ ਦੇ ਵਿੱਚ ਗੁਰਬਾਣੀ ਪੜ੍ਹਨ ਦੀ ਮਰਿਆਦਾ ਸਿੱਖੀ ਦੇ ਵਿੱਚ ਨਹੀਂ ਹੈਗੀ। ਸੰਗਤੀ ਰੂਪ ਦੇ ਵਿੱਚ ਜਦੋਂ ਸੰਗਤੀ ਰੂਪ ਦੇ ਵਿੱਚ ਸਿੱਖ ਬੈਠਦੇ ਆ ਨਾ, ਤਾਂ ਸਿੱਖ ਜਦੋਂ ਵੀ ਸੰਗਤੀ ਰੂਪ ਦੇ ਵਿੱਚ ਬੈਠਦੇ ਨੇ, ਤਾਂ ਸੰਗਤੀ ਰੂਪ ਦੇ ਵਿੱਚ ਬੈਠੇ ਹੋਏ ਸਿੱਖ ਮਰਿਆਦਾ ਕੀ ਹੈ? ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਤੇ ਕਥਾ ਹੁੰਦੀ ਹੈ, ਕੀਰਤਨ ਹੁੰਦਾ ਹੈ, ਢਾਡੀ ਸਿੰਘ ਇਤਿਹਾਸਕ ਵਾਰਾਂ ਜਿਹੜੀ ਸੰਗਤ ਦੇ ਨਾਲ ਸਾਂਝੀਆਂ ਕਰਦੇ ਨੇ, ਕਵੀਸ਼ਰੀ ਕੀਤੀ ਜਾਂਦੀ ਹੈ। ਸੋ ਸੰਗਤੀ ਰੂਪ ਦੇ ਵਿੱਚ ਜਦੋਂ ਸੰਗਤੀ ਮਰਿਆਦਾ ਦੀ ਗੱਲ ਕਰਾਂਗੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹਦੇ ਵਿੱਚ ਦੀਵਾਨ ਲਗਾਏ ਜਾ ਸਕਦੇ ਹੈ ਅਤੇ ਉਹੀ ਠੀਕ ਹੈ। ਜਦੋਂ ਅਸੀਂ ਸ਼ਖਸੀ ਰਹਿਣੀ ਨੂੰ, ਕਿਉਂਕਿ ਜਦੋਂ ਸਿੱਖ ਬਾਣੀ ਪੜ੍ਹਦਾ ਹੈ, ਗੁਰਬਾਣੀ ਹਰ ਸਿੱਖ ਆਪਣੇ ਘਰ ਦੇ ਵਿੱਚ ਪੜ੍ਹੇ, ਹਰ ਸਿੱਖ ਅੰਮ੍ਰਿਤ ਵੇਲੇ ਉੱਠੇ, ਜਦੋਂ ਵੀ ਸਮਾਂ ਨਿਕਲਦਾ ਹੈ ਹਰ ਸਿੱਖ ਗੁਰਬਾਣੀ ਪੜ੍ਹੇ ਵਿਚਾਰੇ। ਪਰ ਜਦੋਂ ਸੰਗਤੀ ਰੂਪ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਜਾਂਦਾ ਹੈ ਨਾ, ਉੱਥੇ ਜਾ ਕੇ ਗੁਰਬਾਣੀ ਨੂੰ ਜਿਹੜਾ ਪੜ੍ਹਨਾ ਹੈ ਨਾ, ਉਹ ਸਾਡੀ ਮਰਿਆਦਾ ਨਹੀਂ ਹੈਗੀ। ਇਹਦੇ ਨਾਲ ਇੱਕ ਹੋਰ ਬੇਨਤੀ ਮੈਂ ਕਰਨੀ ਚਾਹਾਂਗਾ ਕਿ ਕਈ ਵਾਰ ਕੀ ਹੁੰਦਾ, ਅਸੀਂ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਪ੍ਰਚਾਰਕ ਵੀਰ ਕਥਾ ਕਰ ਰਿਹਾ ਹੈ ਜਾਂ ਕੀਰਤਨ ਹੋ ਰਿਹਾ ਹੈ, ਤਾਂ ਕੁਝ ਸਿੱਖ ਜਾਂਦੇ ਨੇ, ਉਹ ਫੜ ਕੇ ਗੁਟਕਾ ਸਾਹਿਬ ਤੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਨੇ। ਇਹਦਾ ਅਰਥ ਇਹ ਹੋਇਆ ਵੀ ਜਿਹੜੇ ਗੁਰਦੁਆਰਾ ਸਾਹਿਬ ਜਾ ਕੇ ਗੁਟਕਾ ਸਾਹਿਬ ਫੜ ਕੇ ਬਾਣੀ ਪੜ੍ਹ ਰਹੇ ਆ ਨਾ, ਹੁਣ ਕਲਾਸ ਤੇ ਲੱਗੀ ਹੈ ਕੀਰਤਨ ਦੀ ਤੇ ਕਥਾ ਦੀ ਗੁਰਦੁਆਰਾ ਸਾਹਿਬ, ਅਸੀਂ ਆਪਣੀ ਮਨਮਰਜ਼ੀ ਦੇ ਨਾਲ ਜਾ ਕੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਹੈ। ਅਸੀਂ ਇਹਦਾ ਮਤਲਬ ਜਿਹੜੇ ਸਿੱਖ ਗੁਰਬਾਣੀ ਪੜ੍ਹ ਰਹੇ ਆ, ਉਹਨਾਂ ਅੰਮ੍ਰਿਤ ਵੇਲਾ ਨਹੀਂ ਸਾਂਭਿਆ, ਉਹ ਅੰਮ੍ਰਿਤ ਵੇਲੇ ਨਹੀਂ ਉੱਠੇ, ਅੰਮ੍ਰਿਤ ਵੇਲੇ ਗੁਰੂ ਦੀ ਬਾਣੀ ਦੇ ਨਾਲ ਨਹੀਂ ਜੁੜੇ, ਉਹ ਹੁਣ ਗੁਰਦੁਆਰਾ ਸਾਹਿਬ ਵਿਖੇ ਜਾ ਕੇ ਜਿਹੜਾ ਇਹ ਗੁਰਬਾਣੀ ਨੂੰ ਪੜ੍ਹ ਰਹੇ ਨੇ। ਸੋ ਇਹ ਇਹ ਜਿਹੜਾ ਇਹਨਾਂ ਚੀਜ਼ਾਂ ਨੂੰ ਸਾਨੂੰ ਜਿਹੜਾ ਉਹ ਬੜੀ ਬਰੀਕੀ ਦੇ ਨਾਲ ਸਮਝਣਾ ਪਏਗਾ, ਵਿਚਾਰਨਾ ਪਏਗਾ ਵੀ ਅਸਲ ਦੇ ਵਿੱਚ ਗੱਲ ਕੀ ਹੈ। ਸੋ ਮਰਿਆਦਾ ਜੇਕਰ ਇਹ ਮਰਿਆਦਾ ਬਣ ਗਈ ਜਾਂ ਇਹਨੂੰ ਅਸੀਂ ਵਧਾਉਣ ਦਾ ਯਤਨ ਕਰਦੇ ਹਾਂ ਕਿ ਚੁਪਹਿਰਾ ਸਿੱਖ ਨੂੰ ਕੱਟਣਾ ਚਾਹੀਦਾ ਹੈ ਜਾਂ ਸਿੱਖ ਲਈ ਲਾਜ਼ਮੀ ਹੈ। ਜੇ ਚੁਪਹਿਰਾ ਕੱਟਣ ਦੀ ਰੀਤ ਵੈਸੇ ਬਹੁਤ ਸਾਰੇ ਸਿੱਖ ਜਿਹੜੇ ਉਹ ਕਰ ਰਹੇ ਨੇ, ਬਾਬਾ ਦੀਪ ਸਿੰਘ ਜੀ ਦੇ ਨਾਮ 'ਤੇ ਕੱਟਿਆ ਜਾ ਰਿਹਾ, ਹੁਣ ਤੇ ਪਿੰਡਾਂ ਦੇ ਵਿੱਚ ਜਿਹੜਾ ਸੰਗਤ ਨੇ ਆਰੰਭ ਕਰ ਦਿੱਤਾ ਹੈ। ਉਹਦਾ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਇਹ ਹੋਏਗਾ, ਜੋ ਮੈਂ ਸਮਝਦਾ ਹਾਂ ਕਿ ਜਿਹੜੀ ਸੰਗਤੀ ਮਰਿਆਦਾ ਹੈ ਨਾ, ਉਹਨੂੰ ਹੌਲੀ ਹੌਲੀ ਇੱਕ ਪਾਸੇ ਕਰ ਦਿੱਤਾ ਜਾਏਗਾ ਵੀ ਛੱਡੋ ਪਰੇ, ਇਹਦੀ ਤੇ ਲੋੜ ਹੀ ਨਹੀਂ ਸੰਗਤੀ ਮਰਿਆਦਾ ਦੀ, ਕੇਵਲ ਬਾਣੀ ਪੜ੍ਹੋ ਬਸ।
ਸੋ ਸੰਗਤੀ ਮਰਿਆਦਾ ਨੂੰ ਢਾਹ ਲਾਉਣ ਦੇ ਲਈ ਸ਼ਖਸੀ ਰਹਿਣੀ ਨੂੰ ਜਿਹੜਾ ਸੰਗਤੀ ਮਰਿਆਦਾ ਦੇ ਉੱਪਰ ਜਿਹੜਾ ਲਗਾਉਣ ਦਾ ਯਤਨ ਕੀਤਾ ਜਾ ਰਿਹਾ ਹੈ। ਸੋ ਹਰ ਸਿੱਖ ਗੁਰਬਾਣੀ ਨੂੰ ਪੜ੍ਹੇ, ਆਪਣੇ ਘਰ ਦੇ ਵਿੱਚ ਜਿੰਨਾ ਮਰਜ਼ੀ ਪੜ੍ਹੇ, ਪਰ ਗੁਰਦੁਆਰੇ ਜਦੋਂ ਸਿੱਖ ਜਾਂਦਾ ਹੈ ਨਾ, ਉੱਥੇ ਦੀਵਾਨ ਹੀ ਲੱਗਣੇ ਚਾਹੀਦੇ ਨੇ, ਉਹੀ ਸਾਡੀ ਮਰਿਆਦਾ ਹੈ। ਅਤੇ ਹਰ ਸਿੱਖ ਜਾ ਕੇ ਉੱਥੇ ਕੀਰਤਨ ਵੀ ਸੁਣੇ, ਕਥਾ ਵੀ ਜਿਹੜੀ ਉਹ ਸਰਵਣ ਕਰੇ, ਅਤੇ ਜੇਕਰ ਕੋਈ ਇਤਿਹਾਸਕ ਪ੍ਰਸੰਗ ਸੰਗਤ ਦੇ ਨਾਲ ਸਾਂਝਾ ਕੀਤਾ ਜਾ ਰਿਹਾ, ਉਹਦੀ ਸਾਂਝ ਪਾਈ ਜਾ ਰਹੀ ਹੈ, ਸੋ ਉਹਨੂੰ ਜਿਹੜਾ ਉਹ ਸਮਝਣ ਅਤੇ ਵਿਚਾਰਨ ਦਾ ਉੱਥੇ ਯਤਨ ਕਰੇ। ਸੋ ਇੱਕ ਤੇ ਨਾਮ ਦੀ ਬੇਨਤੀ ਮੈਂ ਕੀਤੀ ਹੈ ਚੁਪਹਿਰਾ ਸਾਹਿਬ ਦੀ, ਉਹ ਵੀ ਸਿੱਖੀ ਦੇ ਅਨੁਕੂਲ ਨਹੀਂ, ਅਤੇ ਗੁਰਬਾਣੀ ਨੂੰ ਪੜ੍ਹਨਾ ਸਿੱਖ ਦੀ ਸ਼ਖਸੀ ਰਹਿਣੀ ਦਾ ਹਿੱਸਾ ਹੈ, ਜੋ ਮੈਂ ਬੇਨਤੀ ਕਰਨੀ ਚਾਹ ਰਿਹਾ, ਨਾ ਕਿ ਪੰਥਕ ਰਹਿਣੀ ਦਾ ਹਿੱਸਾ ਹੈ। ਸੋ ਵੈਸੇ ਤੇ ਜਦੋਂ ਆਪਾਂ ਦੇਖਦੇ ਹਾਂ ਨਾ, ਜਿਹੜਾ ਚਾਲੀਸਾ ਕੱਟਿਆ ਜਾਂਦਾ ਹੈ ਨਾ, ਹਨੂੰਮਾਨ ਚਾਲੀਸਾ ਕੱਟਣਾ, ਉੱਥੇ ਸ਼ਬਦ ਕੱਟਣਾ ਵਰਤਿਆ ਜਾ ਰਿਹਾ। ਕਿਤੇ ਨਾ ਕਿਤੇ ਚਾਲੀਹਾ ਜਿਹੜਾ ਉਹ ਕੱਟਦੇ ਆ ਨਾ, ਉੱਧਰੋਂ ਹੀ ਇਹ ਟਾਈਟਲ ਜਿਹੜਾ ਲਿਆ ਕੇ ਜਿਹੜਾ ਇਹ ਚੁਪਹਿਰਾ ਸਾਹਿਬ ਕੱਟਣਾ ਜਿਹੜਾ ਇਹਨਾਂ ਨੇ ਆਰੰਭ ਕੀਤਾ ਹੈ ਗੁਰਬਾਣੀ ਦੇ ਨਾਮ 'ਤੇ। ਅਤੇ ਸਾਡੇ ਕੋਲ ਇੱਕੋ ਹੀ ਦਲੀਲ ਆ ਵੀ ਸਿੱਖ ਗੁਰਬਾਣੀ ਪੜ੍ਹ ਰਹੇ ਨੇ, ਕੀ ਇਤਰਾਜ਼ ਹੈ ਜੀ, ਕੀ ਇਤਰਾਜ਼ ਹੈ ਜੀ, ਗੁਰਬਾਣੀ ਪੜ੍ਹਨ ਤੋਂ ਤੁਸੀਂ ਰੋਕਦੇ ਹੋ? ਨਹੀਂ ਭਾਈ, ਗੁਰਬਾਣੀ ਪੜ੍ਹਨ ਤੋਂ ਕੋਈ ਨਹੀਂ ਰੋਕਦਾ, ਪਰ ਜਦੋਂ ਮਰਿਆਦਾ ਦੀ ਜਾਂ ਸਿਧਾਂਤਕ ਗੱਲ ਆਏਗੀ ਤਾਂ ਇਹਦੇ 'ਤੇ ਜਿਹੜਾ ਹੈ ਉਹ ਬੜਾ ਬਰੀਕੀ ਦੇ ਨਾਲ ਜਿਹੜਾ ਹੈ, ਬੜੀ ਸੰਜੀਦਗੀ ਦੇ ਨਾਲ ਜਿਹੜਾ ਹੈ ਉਹ ਵਿਚਾਰ ਕਰਨੀ ਬਣਦੀ ਹੈ, ਵਿਚਾਰਨੀ ਬਣਦੀ ਹੈ। ਸਾਡਾ ਸਮਝਣ ਦਾ ਜਿਹੜਾ ਹੈ ਉਹ ਨਜ਼ਰੀਆ ਆਪਣਾ ਆਪਣਾ ਹੋ ਸਕਦਾ ਹੈ, ਪਰ ਕਿਤੇ ਨਾ ਕਿਤੇ ਜਿਹੜਾ ਹੈ ਸਾਨੂੰ ਦੇਖਣ ਦਾ ਯਤਨ ਪਏ ਕਰਨਾ ਪਏਗਾ ਵੀ ਜਿਹੜੀ ਸਾਡੀ ਸ਼ਖਸੀ ਰਹਿਣੀ ਆ, ਉਹ ਜੇਕਰ ਅਸੀਂ ਸੰਗਤੀ ਰੂਪ ਦੇ ਵਿੱਚ ਹਾਵੀ ਕਰਨ ਦਾ ਯਤਨ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਨੁਕਸਾਨ ਜਾਂ ਉਹਦੇ ਸਿੱਟੇ ਜਿਹੜੇ ਆ ਉਹ ਕੌਮ ਨੂੰ ਭੁਗਤਣੇ ਪੈਣਗੇ। ਅਤੇ ਆਖਰੀ ਬੇਨਤੀ ਮੈਂ ਇੱਕ ਛੋਟੀ ਜਿਹੀ ਹੋਰ ਕਰਨੀ ਚਾਹਾਂਗਾ ਵੀ ਚੁਪਹਿਰਾ ਜਿਹੜਾ ਬਾਬਾ ਦੀਪ ਸਿੰਘ ਦੇ ਨਾਮ 'ਤੇ ਕੱਟਿਆ ਜਾ ਰਿਹਾ, ਕਿਸੇ ਗੁਰੂ ਸਾਹਿਬ ਦੇ ਨਾਮ 'ਤੇ ਨਹੀਂ ਕੱਟਿਆ ਜਾ ਰਿਹਾ, ਕੇਵਲ ਬਾਬਾ ਦੀਪ ਸਿੰਘ ਦੇ ਨਾਮ 'ਤੇ। ਕਿ ਮੈਂ ਚੁਪਹਿਰਾ ਕੱਟਿਆ ਅਤੇ ਮੇਰਾ ਬਾਹਰ ਦਾ ਵੀਜ਼ਾ ਲੱਗ ਗਿਆ, ਮੈਨੂੰ ਨੌਕਰੀ ਮਿਲ ਗਈ, ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਗਈ, ਮੇਰਾ ਵਿਆਹ ਹੋ ਗਿਆ, ਮੇਰੇ ਘਰ ਦੇ ਵਿੱਚ ਬੱਚਾ ਨਹੀਂ ਸੀ ਹੋ ਰਿਹਾ, ਬੱਚੇ ਨੇ ਜਨਮ ਲੈ ਲਿਆ, ਮੇਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਗਈਆਂ ਜਦੋਂ ਮੈਂ ਚੁਪਹਿਰਾ ਕੱਟਣਾ ਸ਼ੁਰੂ ਕੀਤਾ। ਪਰ ਮੈਂ ਬੇਨਤੀ ਕਰਾਂ ਕਿ ਜਿਹੜਾ ਗੁਰਬਾਣੀ ਨੂੰ ਪੜ੍ਹਦਾ ਹੈ ਨਾ ਸਿੱਖ, ਜੇਕਰ ਉਹ ਆਪਣੇ ਘਰ ਦੇ ਵਿੱਚ ਬਹਿ ਕੇ ਵੀ ਗੁਰਬਾਣੀ ਨੂੰ ਪੜ੍ਹੇਗਾ ਨਾ ਤੇ ਅਸਰ ਤਾਂ ਵੀ ਹੋਏਗਾ। ਗੁਰਬਾਣੀ ਦੇ ਦਾ ਅਸਰ ਹੋਣਾ ਹੀ ਹੋਣਾ ਹੈ। ਇਹ ਨਹੀਂ ਕਿ ਚੁਪਹਿਰਾ ਕੱਟਣ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ ਜਾਂ ਕਿਸੇ ਵਿਸ਼ੇਸ਼ ਅਸਥਾਨ 'ਤੇ ਜਾਵਾਂਗੇ ਫਿਰ ਹੀ ਗੁਰਬਾਣੀ ਨੇ ਅਸਰ ਕਰਨਾ, ਨਹੀਂ। ਜੇਕਰ ਅਸੀਂ ਘਰ ਦੇ ਵਿੱਚ ਹੀ ਗੁਰਬਾਣੀ ਨੂੰ ਪੜ੍ਹਾਂਗੇ, ਅਸਰ ਗੁਰਬਾਣੀ ਨੇ ਤਾਂ ਵੀ ਕਰਨਾ ਹੀ ਕਰਨਾ ਭਾਈ।
ਅਤੇ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਜਿਹੜਾ ਚੁਪਹਿਰਾ ਕੱਟਣ ਦੀ ਰੀਤ ਅਸੀਂ ਪੂਜਨ, ਵੈਸੇ ਤੇ ਸਿੱਖ ਧਰਮ ਦੇ ਵਿੱਚ ਜਾਂ ਸਿੱਖੀ ਸਿਧਾਂਤਾਂ ਦੇ ਮੁਤਾਬਕ ਸਿੱਖ ਸਿੱਖ ਪੂਜਕ ਨਹੀਂ ਹੋ ਸਕਦਾ। ਇਹ ਵੀ ਬੇਨਤੀ ਮੈਂ ਕਰਦੇ ਹਾਂ ਵੀ ਸਿੱਖ ਸਿੱਖ ਦੀ ਪੂਜਾ ਨਹੀਂ ਕਰਦਾ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਅਤੇ ਜਿਸ ਸਿੱਖ ਨੂੰ ਪੂਜਿਆ ਜਾ ਰਿਹਾ ਨਾ, ਉਹ ਵੀ ਇਹਨੂੰ ਪ੍ਰਵਾਨ ਨਹੀਂ ਕਰਦਾ, ਉਹਨੇ ਵੀ ਪ੍ਰਵਾਨ ਨਹੀਂ ਕਰਨਾ। ਭਾਈ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਭਾਈ ਮਰਦਾਨਾ ਜੀ, ਤੁਸੀਂ ਵੇਖੋ ਸਿੱਖਾਂ ਦੇ ਨਾਮ ਪੜ੍ਹੋ, ਇਤਿਹਾਸਕ ਤੌਰ ਤੇ ਬੜੀਆਂ ਕੁਰਬਾਨੀਆਂ, ਤੇ ਕੇਵਲ ਅਸੀਂ ਇੱਕ ਦੋ ਸਿੱਖਾਂ ਨੂੰ ਹੀ ਵਿਸ਼ੇਸ਼ ਦਰਜ ਦਰਜਾ ਜਿਹੜਾ ਉਹ ਕਿਉਂ ਦੇ ਰਹੇ ਹਾਂ? ਸਾਰਿਆਂ ਦੀ ਕੁਰਬਾਨੀ ਬਰਾਬਰ ਹੈ, ਹਰ ਸਿੱਖ ਦੀ ਕੁਰਬਾਨੀ ਹੈ, ਹਰ ਸਿੱਖ ਜਿਹੜਾ ਉਹ ਬਰਾਬਰ ਹੈ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ, ਹਰ ਸਿੱਖ ਦਾ ਫਰਜ਼ ਬਣਦਾ ਹੈ ਗੁਰਬਾਣੀ ਨੂੰ ਪੜ੍ਹੇ, ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਵੇ। ਪਰ ਜਿਹੜੀ ਸ਼ਖਸੀ ਰਹਿਣੀ ਹੈ ਅਤੇ ਪੰਥਕ ਰਹਿਣੀ ਹੈ, ਉਹਦੇ ਵਿੱਚ ਜੋ ਫਰਕ ਹੈ ਉਹ ਸਾਨੂੰ ਸਮਝਣਾ ਪਏਗਾ। ਅਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਉਹਦੇ ਵਿੱਚ ਜੋ ਲਿਖਿਆ ਹੋਇਆ ਹੈ ਨਾ, ਉਹ ਸਾਨੂੰ ਪੜ੍ਹ ਕੇ ਵਿਚਾਰ ਕੇ ਸਮਝਣ ਦਾ ਯਤਨ ਕਰਨਾ ਪਊਗਾ ਕਿ ਗੁਰਬਾਣੀ ਨੂੰ ਪੜ੍ਹਨਾ ਚਾਹੀਦਾ ਹੈ, ਰੋਕਣ ਦਾ ਯਤਨ ਕਿਉਂ ਕਰ ਰਹੇ ਨੇ, ਕਿਉਂ ਕਰ ਰਹੇ ਨੇ। ਇਹ ਥੋੜ੍ਹਾ ਜਿਹਾ ਜਿਹੜਾ ਹੈ ਨਾ ਵਿਵੇਕ ਬੁੱਧ ਦੇ ਨਾਲ ਜਿਹੜਾ ਹੈ ਉਹ ਅਸੀਂ ਉਸ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਮੱਤ ਨੂੰ ਲੈ ਕੇ ਇਹਨੂੰ ਵਿਚਾਰਨ ਤੇ ਸਮਝਣ ਦਾ ਯਤਨ ਕਰੀਏ ਅਤੇ ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਅਸੀਂ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ ਅਤੇ ਜੋ ਪੰਥਕ ਮਰਿਆਦਾ ਹੈ ਗੁਰਦੁਆਰਾ ਸਾਹਿਬ ਜਾ ਕੇ ਅਸੀਂ ਉਹ ਪੰਥਕ ਮਰਿਆਦਾ ਦਾ ਵੀ ਪਾਲਣ ਕਰੀਏ। ਸੋ ਇਹ ਸੀ ਚੁਪਹਿਰਾ ਸਾਹਿਬ ਦੇ ਨਾਲ ਸੰਬੰਧਿਤ ਬੇਨਤੀ। ਇਤਨੀ ਕੁ ਹਾਜ਼ਰੀ ਆਪ ਜੀ ਨੇ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।